ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਇੱਕ ਹੋਰ ਬਹੁਤ ਵੱਡਾ ਝਟਕਾ, ਯਾਨੀ ਬੇਨਾਮੀ ਸੰਪਤੀ, ਪੰਜਾਬ ਦੀ ਸਰਕਾਰ ਔਰ ਵਿਜੀਲੈਂਸ ਜਿਹੜੇ ਕੰਮਾਂ ਨੂੰ ਜੁਟੀ ਸੀ। ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਸੁਣਾਉਣ ਜਾ ਰਹੇ ਹਾਂ ਕਿ ਜਿਹੜਾ ਪੰਜਾਬ ਦੀ ਜਨਤਾ ਔਰ ਪੰਜਾਬ ਦੀ ਸਰਕਾਰ ਚਾਹੁੰਦੀ ਸੀ, ਯਾਨੀ ਬਾਦਲਾਂ ਨੇ ਇੰਨੀ ਬੇਨਾਮੀ ਸੰਪਤੀ ਬਣਵਾਈ ਮਜੀਠੀਏ ਦੀ। ਜਦੋਂ ਦਾ ਬਾਦਲਾਂ ਦੇ ਨਾਲ ਮਜੀਠੀਏ ਦਾ ਰਿਸ਼ਤਾ ਜੁੜਦਾ, ਯਾਨੀ ਹਰਸਿਮਰਤ ਕੌਰ ਦੇ ਕਾਰਨ, ਤਾਂ ਉਸ ਤੋਂ ਬਾਅਦ ਮਜੀਠੀਏ ਦੇ ਪੈਰ ਲੱਗਣੇ ਸ਼ੁਰੂ ਹੋ ਜਾਂਦੇ ਨੇ। ਬਹੁਤੇ ਸਾਡੇ ਸਾਥੀ ਨਹੀਂ ਜਾਣਦੇ ਹੋਣੇ, ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਪਹਿਲਾਂ ਤੋਂ ਰਈਸ ਸੀਗਾ। ਨਹੀਂ, ਕਿਉਂਕਿ ਬਿਕਰਮ ਸਿੰਘ ਮਜੀਠੀਆ ਕਿਰਾਏ ਤੇ ਵੀ ਰਿਹਾ, ਬਹੁਤ ਸਾਰੇ ਦੁੱਖ ਦਰਦ ਵੀ ਦੇਖੇ। ਜਦੋਂ ਬਾਦਲ ਪਰਿਵਾਰ ਦੇ ਨਾਲ ਉਹਦਾ ਰਿਸ਼ਤਾ ਜੁੜਦਾ ਹਰਸਿਮਰਤ ਕੌਰ ਦੇ ਕਾਰਨ, ਯਾਨੀ ਸੁਖਬੀਰ ਸਿੰਘ ਬਾਦਲ ਦਾ ਜਦੋਂ ਉਹ ਸਾਲਾ ਬਣ ਜਾਂਦਾ ਹੈ, ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਕਹਾਣੀ ਬਿਕਰਮ ਸਿੰਘ ਮਜੀਠੀਆ ਦੀ। ਪਰ ਜਿਹੜੀ ਵਿਜੀਲੈਂਸ ਨੇ ਪੂਰੀ ਜਾਂਚ ਕੀਤੀ ਹਿਮਾਚਲ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ, ਕਹਿੰਦੇ ਵੀ ਬਿਕਰਮ ਸਿੰਘ ਮਜੀਠੀਆ ਦੀ ਬੇਨਾਮੀ ਸੰਪਤੀ ਗਰੀਬਾਂ ਦੇ ਵਿੱਚ ਵੰਡਣ ਦੇ ਹੁਕਮ ਜਾਰੀ ਹੋ ਗਏ ਨੇ। ਤਾਂ ਅੱਜ ਤੁਹਾਨੂੰ ਇਸੇ ਦਾ ਵੀਡੀਓ ਸੁਣਾਉਣ ਜਾ ਰਿਹਾ ਮੈਂ, ਜਿਹਦੇ ਵਿੱਚ ਤੁਸੀਂ ਸੁਣੋਗੇ ਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਬਹੁਤ ਵੱਡੇ ਵੱਡੇ ਦਾਅਵੇ ਕਰਦਾ ਸੀ, ਔਰ ਖਬਰ ਇਹ ਵੀ ਆ ਰਹੀ ਹੈ ਕਿ 10 ਮਿੰਟਾਂ ਦੇ ਵਿੱਚ ਮਨਵਾ ਲਿਆ ਮਜੀਠੀਏ ਨੂੰ ਕਿ ਭਾਈ ਬਿਕਰਮ ਸਿੰਘ ਮਜੀਠੀਆ ਕੋਲ ਬੇਨਾਮੀ ਸੰਪਤੀ ਤਾਂ ਹੈਗੀ ਹੈ। ਔਰ ਦੂਜੇ ਪਾਸੇ ਜਿਹੜਾ ਬਾਦਲ ਪਰਿਵਾਰ ਹੈ, ਇਹਨਾਂ ਨੇ ਬੜਾ ਜ਼ੋਰ ਲਾਇਆ। ਕੱਲ ਵੀ ਹਰਸਿਮਰਤ ਕੌਰ ਬਾਦਲ ਸਰਦੂਲਗੜ੍ਹ ਦੇ ਵਿੱਚ ਪਹੁੰਚਦੀ ਆ, ਜਿਹੜੇ ਕਿ ਘੱਗਰ ਦਰਿਆ ਨੂੰ ਲੈ ਕੇ ਵੀ ਤੁਹਾਡੇ ਸਾਹਮਣੇ ਗੱਲ ਕਰਾਂਗੇ, ਕਿਉਂਕਿ ਭਗਵੰਤ ਮਾਨ ਨੂੰ ਉੱਥੇ ਜਾ ਕੇ ਉਹਨੇ ਕਿਹਾ ਕੀ ਹੈ, ਉਹ ਵੀ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਉਸ ਤੇ ਵੀ ਭਗਵੰਤ ਮਾਨ ਸਾਹਿਬ ਉੱਤੇ ਭਾਰੀ ਪੈਣ ਜਾ ਰਹੇ ਨੇ। ਔਰ ਦੂਜੇ ਪਾਸੇ ਲੋਕਾਂ ਨੂੰ ਕਿਵੇਂ ਫਸਾ ਲਿਆ ਸੁਖਬੀਰ ਸਿੰਘ ਬਾਦਲ, ਪੂਰਾ ਬਾਦਲ ਪਰਿਵਾਰ, ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਵਿਜੀਲੈਂਸ ਔਰ ਪੰਜਾਬ ਦੇ ਲੋਕ, ਕਿਵੇਂ ਬੇਨਾਮੀ ਸੰਪਤੀ ਤੇ ਛਾਪਾ ਪੈਂਦਾ ਹੈ ਔਰ ਕਿਵੇਂ ਗਰੀਬਾਂ ਦੇ ਵਿੱਚ ਵੰਡਣ ਦੇ ਹੁਕਮ ਜਾਰੀ ਹੁੰਦੇ ਨੇ। ਸੁਣੋ ਜਰਾ ਧਿਆਨ ਦੇ ਨਾਲ, ਕਿਉਂਕਿ ਬਾਦਲ ਪਰਿਵਾਰ ਨੇ ਕੱਲਾ ਮਜੀਠੀਆ ਹੀ ਨਹੀਂ, ਬਲਕਿ ਬਾਦਲ ਪਰਿਵਾਰ ਦੇ ਕੋਲ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਬੇਨਾਮੀ ਸੰਪਤੀ ਮੌਜੂਦ ਹੈ, ਜਿਹੜਾ ਕਿ ਪੰਜਾਬ ਦੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਕਿੰਨੀ ਕੁ ਸੰਪਤੀ ਹੈ ਇਹਨਾਂ ਬਾਦਲਾਂ ਦੇ ਕੋਲ। ਜਦੋਂ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਇਹਨਾਂ ਦੀ ਪਾਰਟੀ ਖੜੀ ਹੁੰਦੀ ਹੈ, ਪੰਜ ਵਾਰ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਬੇਨਾਮੀ ਸੰਪਤੀ, ਯਾਨੀ 3000 ਕਿੱਲੇ ਦੇ ਆਸ-ਪਾਸ ਇਹਨਾਂ ਕੋਲ ਜ਼ਮੀਨ ਵੀ ਦੱਸੀ ਜਾਂਦੀ ਹੈ। ਤੁਸੀਂ ਜੇਕਰ ਬਾਦਲ ਪਿੰਡ ਜਾਂਦੇ ਹੋ ਤਾਂ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਹੈ ਬਾਦਲ ਪਿੰਡ ਦੇ ਵਿੱਚ ਖੜ ਕੇ, ਉਹ ਸਾਰਾ ਇਲਾਕਾ ਬਾਦਲਾਂ ਦਾ, ਕਿਉਂਕਿ 3500 ਕਿੱਲਾ ਕੋਈ ਥੋੜਾ ਮੋਟਾ ਨਹੀਂ ਹੁੰਦਾ। ਤਾਂ ਇਹ ਗੱਲ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲਾਂ ਜਿਹੜੀਆਂ ਪ੍ਰਚਲਿਤ ਨੇ। ਔਰ ਦੂਜੇ ਪਾਸੇ ਹੁਣ ਬਿਕਰਮ ਸਿੰਘ ਮਜੀਠੀਆ ਦੀ ਸੰਪਤੀ ਨੂੰ ਕਿਵੇਂ ਵਲੇਟਦੀ ਹੈ ਵਿਜੀਲੈਂਸ, ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਔਰ ਪੰਜਾਬ ਦੇ ਲੋਕ। ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਭੈਣ ਯਾਨੀ ਹਰਸਿਮਰਤ ਕੌਰ ਬਾਦਲ ਕਿਵੇਂ ਘੱਗਰ ਦਰਿਆ ਦੇ ਉੱਤੇ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਭਾਰੀ ਪੈਣ ਦੀ ਕੋਸ਼ਿਸ਼ ਕਰਦੀ ਹੈ, ਸਰਦੂਲਗੜ੍ਹ ਦੇ ਇਲਾਕੇ ਦੇ ਲੋਕਾਂ ਨੂੰ ਕਿਵੇਂ ਉਕਸਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਤੇ ਮੁੱਖ ਮੰਤਰੀ ਕੀ ਕਹਿੰਦੇ ਨੇ ਉਹ ਵੀ ਦੱਸਦੇ ਹਾਂ ਤੁਹਾਨੂੰ। ਸੁਣੋ।
ਇਹ ਤੁਰੰਤ ਸਾਰੀਆਂ ਜ਼ਬਤ ਕਰਕੇ ਗਰੀਬਾਂ 'ਚ ਵੰਡਣੇ ਚਾਹੀਦੇ। ਸਾਰਾ ਫਾਰਮ ਹਾਊਸ ਵੀ ਜੋ ਇਹਨਾਂ ਦੇ 1000 ਏਕੜ ਉਹ ਵੀ ਹੈ, ਜਿਹੜੇ ਕਰੋੜਾਂ ਰੁਪਏ ਉਹ ਵੀ ਹੈ। ਤੇ ਮੈਂ ਸਮਝਦਾ ਜਿਹੜਾ ਪੰਜਾਬ ਦਾ ਘਾਟਾ ਹੈ 3 ਲੱਖ ਕਰੋੜ ਕੇ 4 ਲੱਖ ਕਰੋੜ ਚੱਲ ਰਿਹਾ ਹੈ, ਜਿਹੜਾ ਵਿਆਜ ਦੇ ਉੱਤੇ ਪੈਸਾ ਚੱਲ ਰਿਹਾ ਹੈ, ਤੇ ਵੱਧ ਤੋਂ ਵੱਧ 200 ਬੰਦੇ ਦੀ ਲੋੜ ਆ। ਉਹਨਾਂ 200 ਬੰਦੇ ਨੂੰ ਜੇ ਫੜ ਕੇ ਗੈਂਗਸਟਰਾਂ ਵਾਂਗ ਉਹਨਾਂ ਦੀ ਪੁੱਛਗਿੱਛ ਕੀਤੀ ਜਾਵੇ, ਪੰਜਾਬ ਦਾ ਇੱਕ ਇੱਕ ਰੁਪਈਏ ਦਾ ਘਾਟਾ ਪੂਰਾ ਹੋ ਸਕਦਾ ਹੈ। ਜਿਹੜੀਆਂ ਵਿਧਵਾਵਾਂ ਹੈ, ਅੰਗਹੀਣ ਹੈ, ਹੋਰ ਬਜ਼ੁਰਗ ਹੈ, ਉਹਨਾਂ ਦੀ ਘੱਟ ਤੋਂ ਘੱਟ 5000 ਰੁਪਈਆ ਮਹੀਨੇ ਦੀ ਤਨਖਾਹ ਕਹਿ ਲਓ, ਪੈਨਸ਼ਨ ਕਹਿ ਲਓ, ਉਹ ਦਿੱਤੀ ਜਾ ਸਕਦੀ ਹੈ ਬਿਨਾਂ ਸਰਕਾਰ ਦੇ ਖਜ਼ਾਨੇ ਤੋਂ ਬੋਝ ਪਏ ਤੋਂ।
ਤਾਂ ਸੁਣ ਲਿਆ, ਬਹੁਤ ਸਾਰੇ ਪੰਜਾਬ ਦੇ ਬੁੱਧੀਜੀਵੀ ਲੋਕ ਇਹੀ ਗੱਲ ਦੀ ਮੰਗ ਧਰ ਰਹੇ ਨੇ, ਸ਼ਰੇਆਮ ਧਰ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਕੋਲ ਬੇਨਾਮੀ ਸੰਪਤੀ ਹੈਗੀ ਆ, ਇਹ ਗੱਲ ਤੈਅ ਆ। ਕਿਉਂਕਿ ਤੁਸੀਂ ਇਹ ਵੇਖੋ, 161 ਕਰੋੜ ਬੰਦੇ ਦੇ ਖਾਤੇ ਦੇ ਵਿੱਚ ਹੋਵੇ, ਉਹ ਬੰਦਾ ਗਰੀਬ ਹੋ ਸਕਦਾ, ਇੱਕ ਆਮ ਲੀਡਰ ਹੋ ਸਕਦਾ, ਕਿਉਂਕਿ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਹੈ ਮੌਜੂਦਾ ਸਰਕਾਰ ਦੇ ਵਿੱਚ, ਉਹਦਾ ਜੇਕਰ ਖਾਤਾ ਚੈੱਕ ਕੀਤਾ ਜਾਵੇ, ਮੈਂ ਕਹਿੰਦਾ ਇੰਨੇ ਪੈਸੇ ਨਹੀਂ ਨਿਕਲਣੇ, ਇੰਨੀ ਸੰਪਤੀ ਨਹੀਂ ਨਿਕਲਦੀ। ਕਿਉਂਕਿ ਜਦੋਂ ਇਲੈਕਸ਼ਨ ਹੁੰਦੇ ਨੇ ਉਦੋਂ ਸਾਰਾ ਕੁਝ ਰਿਕਾਰਡ ਦੇ ਤੌਰ ਦੇ ਉੱਤੇ ਧਰਨਾ ਪੈਂਦਾ, ਪਰ ਇਹਨਾਂ ਦਾ ਸਾਹਮਣੇ ਕਿਉਂ ਨਹੀਂ ਆਉਂਦਾ ਸੀ? ਇਹ ਵੀ ਇੱਕ ਬਹੁਤ ਵੱਡਾ ਸਵਾਲ ਆ, ਪੰਜਾਬ ਦੀ ਜਨਤਾ ਵੀ ਸੋਚ ਰਹੀ ਹੋਣੀ ਹੈ, ਕਿਉਂਕਿ ਦਰਅਸਲ ਦੇ ਵਿੱਚ ਇਹਨਾਂ ਦੇ ਆਪ ਦੇ ਨਾਮ ਤੇ ਕੁਝ ਵੀ ਨਹੀਂ ਹੁੰਦਾ, ਕਿਉਂਕਿ ਜਿਹੜੇ ਨਾਮ ਦੇ ਉੱਤੇ ਉਹਨਾਂ ਦੀ ਪ੍ਰਾਪਰਟੀ ਹੁੰਦੀ ਹੈ ਉਹਨਾਂ ਨੂੰ ਪਬਲਿਕ ਦੇ ਵਿੱਚੋਂ ਪਿੱਛੇ ਰੱਖਿਆ ਜਾਂਦਾ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਿਕਾਰਡ ਦੇ ਤੌਰ ਤੇ ਇਹ ਕੋਈ ਵੀ ਮਤਲਬ ਮਾਮਲਾ ਇਹ ਸਾਹਮਣੇ ਨਾ ਆਵੇ ਤੇ ਸਰਕਾਰਾਂ ਤੇ ਪੰਜਾਬ ਦੇ ਲੋਕਾਂ ਤੋਂ ਗੁਪਤ ਰੱਖਿਆ ਜਾਵੇ। ਐਸ ਕਰਕੇ ਇਹਨਾਂ ਦੀ ਬੇਨਾਮੀ ਸੰਪਤੀ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਡੇਟਾ ਤੁਹਾਡੇ ਸਾਹਮਣੇ ਆ ਜਾਣਾ। ਪਰ ਹੁਣ ਜੇਕਰ ਗਰੀਬਾਂ ਦੇ ਵਿੱਚ ਇਹ ਸਰਕਾਰ ਇਹਦੀ ਸੰਪਤੀ ਨੂੰ ਵੰਡਦੀ ਆ ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦਾ ਸਾਥ ਦੇਣਗੇ, ਅੱਜ ਵੀ ਦੇ ਰਹੇ ਨੇ। ਔਰ ਹਰਸਿਮਰਤ ਕੌਰ ਬਾਦਲ ਤੇ ਆ ਜਾਓ, ਕੱਲ ਸਰਦੂਲਗੜ੍ਹ ਪਹੁੰਚਦੀ ਹੈ, ਯਾਨੀ ਘੱਗਰ ਦਰਿਆ ਦੇ ਮਾਮਲੇ ਨੂੰ ਲੈ ਕੇ, ਕਿਉਂਕਿ ਸਾਉਣ ਮਹੀਨਾ ਚੜ ਗਿਆ ਤੇ ਉਧਰਲੇ ਪਾਸੇ ਘੱਗਰ ਦਰਿਆ ਵੀ ਚੜ ਗਿਆ, ਜਿਹਦੇ ਨਾਲ ਪੰਜਾਬ ਦੇ ਸਰਦੂਲਗੜ੍ਹ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਮਹਾਮਾਰੀ ਆਈ, ਯਾਨੀ ਪਾਣੀ ਨੇ ਤਹਿਸ ਨਹਿਸ ਕਰਤਾ ਸੀ ਸਾਰਾ ਇਲਾਕਾ, ਕੱਲਾ ਸ਼ਹਿਰ ਯਾਨੀ ਕਿ ਡੁੱਬਣੋਂ ਬਚ ਗਿਆ ਸੀ, ਅੱਧਾ ਤਾਂ ਸ਼ਹਿਰ ਵੀ ਡੁੱਬ ਚੱਲਿਆ ਸੀ। ਸਰਦੂਲਗੜ੍ਹ ਦੇ ਵਿੱਚ ਪਹੁੰਚ ਕੇ ਉਹ ਕੀ ਕਹਿੰਦੀ ਹੈ? ਕਹਿੰਦੀ ਪੰਜਾਬ ਦਾ ਮੁੱਖ ਮੰਤਰੀ ਕੁਰਸੀ ਤੇ ਬਹਿ ਕੇ ਐਸ਼ ਕਰ ਰਿਹਾ। ਮੈਂ ਪੁੱਛਣਾ ਚਾਹੁੰਦਾ ਉਹਨਾਂ ਬਾਦਲਾਂ ਨੂੰ ਕਿ ਤੁਸੀਂ 25 ਸਾਲ ਤੱਕ ਰਾਜ ਕੀਤਾ, ਪੰਜਾਬ ਦੇ ਲੋਕਾਂ ਦਾ ਲਹੂ ਚੂਸਿਆ, ਤੇ ਅੱਜ ਤੁਸੀਂ ਉਹਨਾਂ ਲੋਕਾਂ ਦੇ ਗਲ ਵੱਢ ਕੇ ਜਿਹੜਾ ਸਿੰਘਾਸਣ ਬਣਾ ਕੇ ਬੈਠੇ ਹੋ, ਹਲੇ ਤੱਕ ਉਹਨੇ ਪਤਾ ਕੀ ਬਿਆਨ ਕੀਤਾ ਕੱਲ? ਕਹਿੰਦੀ ਪੰਜਾਬ ਦੇ ਮੁੱਖ ਮੰਤਰੀ ਤੇ ਕੇਜਰੀਵਾਲ ਦਾ ਢਿੱਡ ਨਹੀਂ ਭਰਿਆ ਹਲੇ। ਮੈਂ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਨੂੰ ਛੱਡੋ, ਚਲੋ ਇਹ ਤਾਂ ਆਪਣੇ ਪੰਜਾਬ ਦਾ ਆਪਦਾ ਬੰਦਾ ਹੈ, ਪੰਜਾਬ ਦਾ ਮੁੱਖ ਮੰਤਰੀ, ਤੇ ਜਿਹੜਾ ਤੁਸੀਂ 25 ਸਾਲ ਤੱਕ ਪੰਜਾਬ ਦੇ ਲੋਕਾਂ ਦਾ ਲਹੂ ਪੀ ਕੇ ਤੁਹਾਡਾ ਹਲੇ ਤੱਕ ਨਹੀਂ ਢਿੱਡ ਭਰਿਆ, ਤੇ ਤੁਸੀਂ ਭਗਵੰਤ ਮਾਨ ਨੂੰ ਕਹਿੰਦੇ ਹੋ, ਕਿਉਂਕਿ ਉਹ ਤਾਂ ਪਹਿਲੀ ਵਾਰ ਬਣਿਆ, ਹਲੇ ਤਾਂ ਉਹਦੇ 5 ਸਾਲ ਤੱਕ ਪੂਰੀ ਨਹੀਂ ਹੋਏ, ਤੇ ਤੁਹਾਨੂੰ ਉਹ ਚੁੱਭਦਾ ਇਸ ਤਰ੍ਹਾਂ ਕਿ ਜਿਵੇਂ ਤੁਹਾਡੇ ਸੂਲ ਚੁੱਭਦੀ ਹੁੰਦੀ ਹੈ। ਮੈਨੂੰ ਐਂ ਲੱਗਦਾ ਵੀ ਇੱਕ ਵਾਰ ਹੋਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੇਕਰ ਬਣਦਾ, ਤਾਂ ਮੈਨੂੰ ਐਂ ਲੱਗਦਾ ਵੀ ਬਾਦਲ ਪਰਿਵਾਰ ਅਟੈਕ ਹੋ ਕੇ ਮਰ ਜਾਣਾ। ਕਿਉਂ? ਕਿਉਂਕਿ ਇਹਨਾਂ ਤੋਂ ਆਮ ਲੋਕਾਂ ਦੇ ਘਰ ਦੇ ਜਿਹੜੇ ਨੌਜਵਾਨ ਮੁੰਡੇ, ਉਹ ਨਹੀਂ ਝੱਲੇ ਜਾਂਦੇ। ਇਹ ਤਾਂ ਸੱਚ ਹੈ ਯਾਰ। ਚਾਹੇ ਪੰਜਾਬ ਦਾ ਮੁੱਖ ਮੰਤਰੀ ਨਿਕੰਮਾ ਰਿਹਾ ਹੋਵੇ ਕੁਝ ਮੁੱਦਿਆਂ ਪ੍ਰਤੀ, ਅਸੀਂ ਵੀ ਕਹਿੰਦੇ ਆ ਯਾਰ, ਜੇਕਰ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਪ੍ਰਤੀ ਕੰਮ ਕਰਦੀ ਹੈ, ਤਾਂ ਅਸੀਂ ਹਿੱਕ ਡਾਹ ਕੇ ਬੋਲ ਸਕਦੇ ਹਾਂ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਸਾਡੇ ਪੰਜਾਬ ਦੇ ਲੋਕਾਂ ਦੇ ਪ੍ਰਤੀ ਬੋਲ ਰਿਹਾ। ਜਿਹੜੇ ਮੁੱਦੇ ਪੰਜਾਬ ਦੇ ਨੇ, ਉਹਨਾਂ ਪ੍ਰਤੀ ਜੇਕਰ ਭਗਵੰਤ ਮਾਨ ਸਾਹਿਬ ਤੁਸੀਂ ਹਲੇ ਵੀ ਕੰਮ ਕਰੋ, ਤਾਂ ਇਹਨਾਂ ਬਾਦਲਾਂ ਦੀ ਹਿੰਮਤ ਨਹੀਂ ਕਿ ਸਾਡੇ ਪੰਜਾਬ ਦੇ ਵਿੱਚੋਂ ਕੁੱਤੇ ਨੂੰ ਵੀ ਮਗਰ ਲਾ ਲੈਣ। ਇਹ ਗੱਲ ਦੀ ਗਾਰੰਟੀ ਦਿੰਦਾ ਮੈਂ ਕਿ ਕੁੱਤਾ ਵੀ ਇਹਨਾਂ ਦੇ ਮਗਰ ਨਹੀਂ ਖੜਦਾ ਆਉਣ ਵਾਲੇ ਸਮੇਂ ਦੇ ਵਿੱਚ। ਹਲੇ ਵੀ ਮਾਹੌਲ ਇਹੀ ਬਣਿਆ ਹੋਇਆ, ਪਰ ਆਪਣੇ ਮੂੰਹੋਂ ਜਿਹੜੀ ਉਹ ਛਵੀ ਬਣਾਉਂਦੇ ਆ, ਦਰਅਸਲ ਦੇ ਵਿੱਚ ਉਹ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਸਾਡੇ ਵੱਲੋਂ ਅਪੀਲ ਹੈ, ਜਿੰਨੇ ਵੀ ਪੰਜਾਬ ਦੇ ਮੁੱਦੇ ਨੇ, ਚਾਹੇ ਉਹ ਪਾਣੀਆਂ ਦਾ ਮੁੱਦਾ, ਚਾਹੇ ਪ੍ਰਵਾਸ ਦਾ ਮੁੱਦਾ, ਚਾਹੇ ਬੇਰੁਜ਼ਗਾਰੀ ਦਾ ਮੁੱਦਾ, ਇਹਨਾਂ ਗੱਲਾਂ ਨੂੰ ਲੈ ਕੇ ਚੱਲੋ ਤਾਂ ਕਿ ਇਹ ਬਾਦਲਾਂ ਦਾ ਹੀ ਕੋਈ ਪਹੁੰਚ ਨਾ ਪਵੇ, ਪੰਜਾਬ ਦੇ ਵਿੱਚ ਕੋਈ ਪਕੜ ਨਾ ਬਣੇ। ਬਹੁਤ ਲੁੱਟਿਆ ਇਹਨਾਂ ਨੇ ਪੰਜਾਬ ਨੂੰ, ਹੁਣ ਨਹੀਂ ਲੁੱਟ ਸਕਦੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।